ਵੈਸੇ ਕਿਹਾ ਜਾਂਦਾ ਕਿ ਚੰਡੀਗੜ੍ਹ ਦਾ ਜੋ ਪੁਲਿਸ ਪ੍ਰਸ਼ਾਸਨ ਹੈ, ਬਹੁਤ ਕਾਨੂੰਨ ਦੀ ਪਾਲਣਾ ਕਰਦਾ ਹੈ, ਇੱਕ ਇੱਕ ਬੜਾ ਡਿਸਪਲਿਨਡ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇੱਥੋਂ ਦਾ ਉਹ ਹੈਗਾ, ਪਰ ਤੁਸੀਂ ਬੜੇ ਗੰਭੀਰ ਇਲਜ਼ਾਮ ਲਾ ਰਹੇ ਹੋ ਕਿ
ਜੀ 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 ਜੀ। ਇਹ ਨਾ ਚੰਡੀਗੜ੍ਹ ਪੁਲਿਸ ਦਾ ਅਕਸ ਬੜਾ ਵਧੀਆ ਹੈ ਪੂਰੀ ਦੁਨੀਆ 'ਚ। ਕਾਨੂੰਨ ਦੀ ਪਾਲਣਾ, ਟ੍ਰੈਫਿਕ ਰੂਲ ਦੇ ਵਿੱਚ ਬਹੁਤ ਸਖਤ ਹੈ। ਲੋਕ ਮੋਹਾਲੀ ਐਂਟਰ, ਮੋਹਾਲੀ ਤੋਂ ਚੰਡੀਗੜ੍ਹ ਐਂਟਰ ਕਰਦੇ ਬੈਲਟਾਂ ਲੱਗ ਜਾਂਦੀਆਂ, ਪੂਰਾ ਡਰ ਹੈ ਪੁਲਿਸ ਦਾ, ਵੱਡਾ ਡਰ ਹੈ। ਪਰ ਹਾਥੀ ਦੇ ਦੰਦ ਦਿਖਾਣ ਦੇ ਹੋਰ ਤੇ ਖਾਣ ਦੇ ਹੋਰ। ਦੇਖੋ ਜੀ, ਜਿੱਦਾਂ ਤੁਸੀਂ ਦੱਸਿਆ ਕਿ ਅਠਾਈ ਦਸੰਬਰ ਨੂੰ ਕੁਝ ਬੱਚਿਆਂ ਦੇ ਗੰਭੀਰ ਸੱਟਾਂ ਲੱਗੀਆਂ, ਗਰੀਬ ਘਰਾਂ ਦੇ ਬੱਚੇ ਸੀ, ਤਰਸ ਦੇ ਆਧਾਰ ਤੇ ਚੰਡੀਗੜ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਚੋਂ ਪੜ੍ਹਾਇਆ ਜਾਂਦਾ ਫ੍ਰੀ, ਹੋਰ ਵੀ ਬਹੁਤ ਸਾਰੇ ਬੱਚੇ ਆ, ਉਹਨਾਂ ਦੇ ਸੱਟਾਂ ਲੱਗੀਆਂ। ਉਹਨੇ ਪੱਤਰਕਾਰ ਬਣਨਾ, ਜੇ ਉਹਨਾਂ ਨੂੰ ਇਨਸਾਫ ਨਾ ਮਿਲ ਸਕਿਆ, ਉਹ ਪੱਤਰਕਾਰ ਬਣ ਕੇ ਕਰਨਗੇ ਕੀ? ਉਹ ਲੋਕਾਂ ਦੇ ਮੁੱਦੇ ਕਿਵੇਂ ਚੱਕਣਗੇ? ਪੁਲਿਸ ਹੀ ਚੱਕ ਕੇ ਲੈ ਗਈ ਉਹਨਾਂ ਨੂੰ। ਮੌਕੇ ਤੇ ਇੱਕ ਚੈਨਲ ਦੇ ਪੱਤਰਕਾਰ ਵੀ ਹਾਜ਼ਰ ਸੀ, ਇੱਕ ਚੈਨਲ ਦੇ ਪੱਤਰਕਾਰ ਦਾ ਦੋਸਤ ਵੀ, ਰਿਸ਼ਤੇਦਾਰ ਵੀ ਸੀ ਉਹਨਾਂ ਦੇ ਵਿੱਚ, ਕੋਈ ਕਾਰਵਾਈ ਨਹੀਂ ਹੋਈ। ਇਹ ਸਤਾਰਾਂ ਸੈਕਟਰ ਤੇ ਇੱਕ ਟਰੈਵਲ ਏਜੰਟ ਨੇ ਠੱਗੀਆਂ ਮਾਰੀ ਸੀ ਲੋਕਾਂ ਨਾਲ, ਤੇ ਐਫ ਆਈ ਆਰ ਵੀ ਦਰਜ ਹੋ ਗਈ। ਉਹ ਠੱਗ ਟਰੈਵਲ ਏਜੰਟ ਜੇਲ੍ਹ ਵੀ ਗਿਆ, ਪੰਜ ਸੱਤ ਮਹੀਨੇ ਜੇਲ੍ਹ 'ਚ ਰਿਹਾ ਤੇ ਜੇਲ੍ਹ ਜਾਣ ਤੋਂ ਪਹਿਲਾਂ ਉਹਨੇ ਆਪਣੇ ਗੁੰਡੇ ਭੇਜ ਕੇ ਉਸ ਪੱਤਰਕਾਰ ਦੇ ਘਰ ਤੇ ਹਮਲਾ ਕਰਾਇਆ, ਤੋੜ ਫੋੜ ਕਰਵਾਈ। ਖੁਦ ਮੈਂ ਬੈਠਾ ਸੀ ਐਸਐਸਪੀ ਕੋਲੇ, ਉਦੋਂ ਆਡੀਓ ਰਿਕਾਰਡਿੰਗ ਵੀ ਸੁਣਾਈ ਹੈ, ਫੋਨ ਵੀ ਦਿਖਾਇਆ ਸਾਰਾ ਕੁਝ ਹੀ, ਤੇ ਸੀਸੀਟੀਵੀ ਫੁਟੇਜ ਵੀ ਦਿੱਤੀਆਂ ਗਈਆਂ, ਤੇ ਪੰਜ ਛੇ ਮਹੀਨੇ ਹੋ ਗਏ, ਅੱਜ ਤੱਕ ਪਰਚਾ ਦਰਜ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਲੰਘੀ ਅਠਾਈ ਦਸੰਬਰ ਨੂੰ ਪੱਤਰਕਾਰੀ ਦੀ ਪੜ੍ਹਾਈ ਕਰ ਰਹੇ ਦੋ ਬੱਚਿਆਂ ਤੇ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਔਰ ਹਮਲਾ ਕੁਝ ਇਸ ਤਰ੍ਹਾਂ ਦੇ ਨਾਲ ਸੀ ਕਿ ਇੱਕ ਬੱਚੇ ਦੇ ਤਾਂ ਸਿਰ ਦੇ ਵਿੱਚ ਵੀ ਸੱਟਾਂ ਲੱਗੀਆਂ ਔਰ ਟਾਂਕੇ ਛੇ ਤੋਂ ਸੱਤ ਟਾਂਕੇ ਵੀ ਲੱਗੇ ਆ, ਪਰ ਇਸ ਮਾਮਲੇ ਦੇ ਅੰਦਰ ਉਹਨਾਂ ਨੌਜਵਾਨਾਂ ਤੇ ਹਮਲਾਵਰਾਂ ਤੇ ਕੋਈ ਮਾਮਲਾ ਦਰਜ ਨਹੀਂ ਹੋਇਆ, ਯਾਨੀ ਕੋਈ ਕਾਰਵਾਈ ਸੰਤੁਸ਼ਟੀਜਨਕ ਨਹੀਂ ਹੋਈ। ਔਰ ਇਸ ਦੇ ਖਿਲਾਫ ਹੁਣ ਕੁਝ ਸਮਾਜ ਸੇਵੀ ਜਥੇਬੰਦੀਆਂ, ਕੁਝ ਕਿਸਾਨ ਜਥੇਬੰਦੀਆਂ ਉਹ ਇਕਜੁੱਟ ਹੋਈਆਂ ਔਰ ਚੰਡੀਗੜ੍ਹ ਦੇ ਜੋ ਹੈੱਡ ਆਫਿਸ ਹੈ, ਪੁਲਿਸ ਦਾ ਹੈੱਡਕੁਆਟਰ ਹੈ, ਉਸ ਦੇ ਬਾਹਰ ਪ੍ਰਦਰਸ਼ਨ ਕੀਤਾ। ਪੂਰੀ ਜਾਣਕਾਰੀ ਲਵਾਂਗੇ, ਗੱਲਬਾਤ ਵੀ ਕਰਾਂਗੇ। ਮੇਰੇ ਨਾਲ ਸਮਾਜ ਸੇਵੀ ਸਤਨਾਮ ਸਿੰਘ ਦਾਊ ਨੇ। ਦਾਊ ਸਾਹਿਬ, ਕੀ ਹੈ ਪੂਰਾ ਮਾਮਲਾ?
ਦੇਖੋ ਜੀ, ਜਿੱਦਾਂ ਤੁਸੀਂ ਦੱਸਿਆ ਕਿ ਅਠਾਈ ਦਸੰਬਰ ਨੂੰ ਕੁਝ ਬੱਚਿਆਂ ਦੇ ਗੰਭੀਰ ਸੱਟਾਂ ਲੱਗੀਆਂ, ਗਰੀਬ ਘਰਾਂ ਦੇ ਬੱਚੇ ਸੀ, ਤਰਸ ਦੇ ਆਧਾਰ ਤੇ ਚੰਡੀਗੜ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਚੋਂ ਪੜ੍ਹਾਇਆ ਜਾਂਦਾ ਫ੍ਰੀ, ਹੋਰ ਵੀ ਬਹੁਤ ਸਾਰੇ ਬੱਚੇ ਆ, ਉਹਨਾਂ ਦੇ ਸੱਟਾਂ ਲੱਗੀਆਂ। ਸਾਨੂੰ ਦੇਖੋ ਇਸ ਗੱਲ ਦਾ ਕਿ ਉਹ ਬੱਚੇ ਜਿਹੜੇ ਵਿਦਿਆਰਥੀ ਆ ਪੱਤਰਕਾਰਤਾ ਦੇ, ਉਹਨਾਂ ਨੇ ਪੱਤਰਕਾਰ ਬਣਨਾ, ਜੇ ਉਹਨਾਂ ਨੂੰ ਇਨਸਾਫ ਨਾ ਮਿਲ ਸਕਿਆ, ਉਹ ਪੱਤਰਕਾਰ ਬਣ ਕੇ ਕਰਨਗੇ ਕੀ? ਉਹ ਲੋਕਾਂ ਦੇ ਮੁੱਦੇ ਕਿਵੇਂ ਚੱਕਣਗੇ? ਇਸ ਕਰਕੇ ਇਹ ਸਾਨੂੰ ਗੰਭੀਰ ਮੁੱਦਾ ਲੱਗਾ ਕਿ ਪੱਤਰਕਾਰਾਂ ਦੇ ਉੱਤੇ ਹਮਲਾ ਹੋਇਆ, ਜਿਹੜੇ ਪੱਤਰਕਾਰ ਬਣਨੇ ਆ ਉਹਨਾਂ ਤੇ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਬਕਾਇਦਾ ਉਹਨਾਂ ਦਾ ਮੈਡੀਕਲ ਵੀ ਹੋਇਆ, ਉਹਨਾਂ ਦਾ ਬਕਾਇਦਾ ਸਰਕਾਰੀ ਹਸਪਤਾਲ ਦੇ ਵਿੱਚ ਪੁਲਿਸ ਹੀ ਚੱਕ ਕੇ ਲੈ ਗਈ ਉਹਨਾਂ ਨੂੰ। ਮੌਕੇ ਤੇ ਇੱਕ ਚੈਨਲ ਦੇ ਪੱਤਰਕਾਰ ਵੀ ਹਾਜ਼ਰ ਸੀ, ਇੱਕ ਚੈਨਲ ਦੇ ਪੱਤਰਕਾਰ ਦਾ ਦੋਸਤ ਵੀ, ਰਿਸ਼ਤੇਦਾਰ ਵੀ ਸੀ ਉਹਨਾਂ ਦੇ ਵਿੱਚ, ਕੋਈ ਕਾਰਵਾਈ ਨਹੀਂ ਹੋਈ। ਤੇ ਜੇ ਆਪਾਂ ਗੱਲ ਕਰੀਏ, ਇਕੱਲਾ ਇਹੀ ਇੱਕ ਮਾਮਲਾ ਨਹੀਂ ਹੈ, ਤੇ ਅਸੀਂ ਅੱਜ ਜਿਹੜੇ ਨਾਅਰੇਬਾਜ਼ੀ ਵੀ ਕੀਤੀ ਜਥੇਬੰਦੀਆਂ ਨੇ ਕਿ ਚੰਡੀਗੜ੍ਹ ਪੁਲਿਸ ਦੀ ਗੁੰਡਾ ਗਰੋਹ ਨਾਲ ਮਿਲੀ ਭੁਗਤ ਜ਼ਿਆਦਾ ਹੈ, ਖਾਸ ਕਰਕੇ ਕੁਝ ਟਰੈਵਲ ਏਜੰਟਾਂ ਦੇ ਮਾਮਲੇ ਵੀ ਉਜਾਗਰ ਕੀਤੇ। ਇੱਕ ਪੱਤਰਕਾਰ ਤੇ ਹੋਰ ਛੇ ਮਹੀਨੇ ਪਹਿਲਾਂ ਦੀ ਗੱਲ ਹੈ, ਮੈਂ ਖੁਦ ਇਸੇ ਮੌਜੂਦਾ ਐਸਐਸਪੀ ਨੂੰ ਮਿਲ ਕੇ ਗਿਆ ਪਰ ਸੀਨੀਅਰ ਪੱਤਰਕਾਰਾਂ ਦੇ ਨਾਲ। ਉਹ ਮਾਮਲਾ ਕੀ ਸੀ ਕਿ ਸਤਾਰਾਂ ਸੈਕਟਰ ਦੇ ਇੱਕ ਟਰੈਵਲ ਏਜੰਟ ਨੇ ਠੱਗੀਆਂ ਮਾਰੀ ਸੀ ਲੋਕਾਂ ਨਾਲ। ਉਹ ਮਾਮਲਾ ਉਜਾਗਰ ਕੀਤਾ ਇੱਕ ਪੱਤਰਕਾਰ ਨੇ ਤੇ ਐਫ ਆਈ ਆਰ ਵੀ ਦਰਜ ਹੋ ਗਈ। ਉਹ ਠੱਗ ਟਰੈਵਲ ਏਜੰਟ ਜੇਲ੍ਹ ਵੀ ਗਿਆ, ਪੰਜ ਸੱਤ ਮਹੀਨੇ ਜੇਲ੍ਹ 'ਚ ਰਿਹਾ ਤੇ ਜੇਲ੍ਹ ਜਾਣ ਤੋਂ ਪਹਿਲਾਂ ਉਹਨੇ ਆਪਣੇ ਗੁੰਡੇ ਭੇਜ ਕੇ ਉਸ ਪੱਤਰਕਾਰ ਦੇ ਘਰ ਤੇ ਹਮਲਾ ਕਰਾਇਆ, ਤੋੜ-ਫੋੜ ਕਰਵਾਈ ਤੇ ਧਮਕੀਆਂ ਦਿੱਤੀਆਂ। ਧਮਕੀਆਂ ਦੇਣ ਦੀ ਆਡੀਓ ਰਿਕਾਰਡਿੰਗ ਖੁਦ ਮੈਂ ਬੈਠਾ ਸੀ ਐਸਐਸਪੀ ਕੋਲੇ ਉਦੋਂ, ਆਡੀਓ ਰਿਕਾਰਡਿੰਗ ਵੀ ਸੁਣਾਈ ਹੈ, ਫੋਨ ਵੀ ਦਿਖਾਇਆ ਸਾਰਾ ਕੁਝ ਹੀ ਤੇ ਸੀਸੀਟੀਵੀ ਫੁਟੇਜ ਵੀ ਦਿੱਤੀਆਂ ਗਈਆਂ। ਤੇ ਪੰਜ ਛੇ ਮਹੀਨੇ ਹੋ ਗਏ, ਅੱਜ ਤੱਕ ਪਰਚਾ ਦਰਜ ਨਹੀਂ ਹੋਇਆ। ਹੁਣ ਉਸ ਪੱਤਰਕਾਰ ਨੇ ਸਾਨੂੰ ਦੱਸਿਆ, ਕਹਿੰਦਾ ਮੇਰੀ ਸ਼ਿਕਾਇਤ ਨੂੰ ਦਾਖਲ ਦਫ਼ਤਰ ਇਹ ਕਹਿ ਕੇ ਕਰਤਾ ਚੰਡੀਗੜ੍ਹ ਪੁਲਿਸ ਨੇ ਕਿ ਇਹ ਤਾਂ ਨਾ ਨੇਮ ਐਂਡ ਫੇਮ ਵਾਸਤੇ ਵੀਡੀਓ ਬਣਾਉਂਦਾ ਫਿਰਦਾ। ਮਤਲਬ ਉਹ ਸਬੂਤ ਵੀ ਇਗਨੋਰ ਕਰ ਦਿੱਤੇ। ਹੁਣ ਠੀਕ ਆ, ਕੋਰਟ 'ਚ ਜਾਏਗਾ ਪੱਤਰਕਾਰ, ਉਹ ਵੀਡੀਓ ਸੀਸੀਟੀਵੀ ਫੁਟੇਜ ਵੀ ਇਗਨੋਰ ਕਰ ਦਿੱਤੀਆਂ, ਸਬੂਤ ਵੀ ਇਗਨੋਰ ਕਰ ਦਿੱਤੇ, ਪੱਤਰਕਾਰ ਭਾਈਚਾਰਾ ਗਿਆ ਮਿਲਣ ਉਹ ਵੀ ਇਗਨੋਰ ਕਰਤਾ। ਜੇ ਹੁਣ ਪੱਤਰਕਾਰਾਂ ਨਾਲ ਤੇ ਪੱਤਰਕਾਰਤਾ ਦੇ ਵਿਦਿਆਰਥੀਆਂ ਨਾਲ ਚੰਡੀਗੜ੍ਹ 'ਚ ਧੱਕਾ ਹੁੰਦਾ ਰਹੇਗਾ ਤਾਂ ਇਹੀ ਪੱਤਰਕਾਰ ਭਾਈਚਾਰਾ ਫਿਰ ਲੋਕਾਂ ਦੇ ਮਾਮਲੇ ਆਜ਼ਾਦੀ ਨਾਲ ਕਿਵੇਂ ਉਜਾਗਰ ਕਰੇਗਾ? ਸਾਨੂੰ ਇਸ ਗੱਲ ਦਾ ਦੁੱਖ ਹੈ ਤੇ ਡਰ ਵੀ ਹੈ। ਇਸੇ ਕਰਕੇ ਅਸੀਂ ਅੱਜ ਐਸਐਸਪੀ ਦਫ਼ਤਰ ਦੇ ਬਾਹਰ ਪ੍ਰੋਟੈਸਟ ਕੀਤਾ।
ਵੈਸੇ ਕਿਹਾ ਜਾਂਦਾ ਕਿ ਚੰਡੀਗੜ੍ਹ ਦਾ ਜੋ ਪੁਲਿਸ ਪ੍ਰਸ਼ਾਸਨ ਹੈ ਬਹੁਤ ਕਾਨੂੰਨ ਦੀ ਪਾਲਣਾ ਕਰਦਾ ਹੈ, ਇੱਕ ਇੱਕ ਬੜਾ ਡਿਸਪਲਿਨਡ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇੱਥੋਂ ਦਾ ਉਹ ਹੈਗਾ, ਪਰ ਤੁਸੀਂ ਬੜੇ ਗੰਭੀਰ ਇਲਜ਼ਾਮ ਲਾ ਰਹੇ ਹੋ ਕਿ ਐਦਾਂ ਹਮਲੇ ਵੀ ਹੋਏ ਨੇ, ਉਹਨਾਂ ਦੇ ਮਾਮਲੇ ਵੀ ਦਰਜ ਨਹੀਂ ਹੋਏ, ਔਰ ਨਾਲ ਹੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀਆਂ ਮਿਲੀ ਭੁਗਤ ਵੀ ਹੈਗੀਆਂ ਨੇ ਕੁਝ ਲੋਕਾਂ ਦੇ ਨਾਲ।
ਜੀ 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 ਬਿਲਕੁਲ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਬੜੇ ਗੰਭੀਰ ਇਲਜ਼ਾਮ ਨੇ?
ਇਹ ਨਾ ਚੰਡੀਗੜ੍ਹ ਪੁਲਿਸ ਦਾ ਅਕਸ ਬੜਾ ਵਧੀਆ ਹੈ ਪੂਰੀ ਦੁਨੀਆ 'ਚ, ਕਾਨੂੰਨ ਦੀ ਪਾਲਣਾ, ਟ੍ਰੈਫਿਕ ਰੂਲ ਦੇ ਵਿੱਚ ਬਹੁਤ ਸਖਤ ਹੈ। ਲੋਕ ਮੋਹਾਲੀ ਐਂਟਰ, ਮੋਹਾਲੀ ਤੋਂ ਚੰਡੀਗੜ੍ਹ ਐਂਟਰ ਕਰਦੇ ਬੈਲਟਾਂ ਲੱਗ ਜਾਂਦੀਆਂ, ਪੂਰਾ ਡਰ ਹੈ ਪੁਲਿਸ ਦਾ, ਵੱਡਾ ਡਰ ਹੈ। ਪਰ ਹਾਥੀ ਦੇ ਦੰਦ ਦਿਖਾਣ ਦੇ ਹੋਰ ਤੇ ਖਾਣ ਦੇ ਹੋਰ, ਕਾਨੂੰਨ ਦੀ ਪਾਲਣਾ ਕਰਦੇ ਆ। ਹੁਣ ਜਿਹੜਾ ਜਦੋਂ ਪੰਜਾਬ ਦੇ ਵਿੱਚ ਕੋਈ ਸਰਕਾਰ ਟਰੈਵਲ ਏਜੰਟਾਂ ਤੇ ਸਖਤ ਹੁੰਦੀ ਹੈ ਜਾਂ ਮੋਹਾਲੀ ਪੁਲਿਸ ਟਰੈਵਲ ਏਜੰਟਾਂ ਤੇ ਸਖਤ ਹੁੰਦੀ ਹੈ ਤਾਂ ਇੱਕ ਕਿਲੋਮੀਟਰ ਬਾਅਦ ਬਾਰਡਰ ਟੱਪ ਕੇ ਟਰੈਵਲ ਏਜੰਟ ਚੰਡੀਗੜ੍ਹ 'ਚ ਖੁੱਲ ਜਾਂਦੇ ਆ, ਧੰਦਾ ਉਹਨਾਂ ਦਾ। ਤੇ ਨੜਿਨਵੇਂ ਪਰਸੈਂਟ ਚੰਡੀਗੜ੍ਹ ਦੇ ਟਰੈਵਲ ਏਜੰਟ ਵੱਡੇ ਵੱਡੇ ਠੱਗ ਹੈ, ਪੰਜਾਹ ਪੰਜਾਹ ਲੱਖ ਦੇ। ਤੁਹਾਨੂੰ ਪਤਾ ਸੀ ਟਰੈਵਲ ਏਜੰਟਾਂ ਖਿਲਾਫ ਬਹੁਤ ਵੱਡੀ ਮੁਹਿੰਮ ਚਲਾਈ ਹੈ, ਕੰਮ ਵੀ ਕਰਦੇ ਆ। ਪੰਜਾਹ ਪੰਜਾਹ ਲੱਖ ਦੇ ਠੱਗੀਆਂ ਦੇ ਕੇਸ ਮੇਰੇ ਕੋਲ ਆਉਂਦੇ ਆ, ਸਾਡੀ ਸੰਸਥਾ ਕੋਲ ਆਉਂਦੇ ਆ, ਦੋ ਦੋ ਕਰੋੜ ਦੇ ਵੀ ਆਉਂਦੇ ਆ, ਪੱਚੀ ਪੱਚੀ ਲੱਖ ਦੇ ਵੀ ਆਉਂਦੇ ਆ। ਲੋਕ ਸਾਡੇ ਕੋਲ ਆ ਕੇ ਰੋਂਦੇ ਆ ਤੇ ਜਦੋਂ ਅਸੀਂ ਲੋਕਾਂ ਨੂੰ ਭੇਜਦੇ ਪੁਲਿਸ ਕੋਲ ਜਾ ਤੇ ਜਾਂ ਟਰੈਵਲ ਏਜੰਟ ਨੂੰ ਮਿਲ, ਤਾਂ ਟਰੈਵਲ ਏਜੰਟ ਮੌਕੇ ਤੇ ਥਾਣੇਦਾਰ ਨੂੰ ਫੋਨ ਕਰ ਦਿੰਦਾ। ਚੌਂਤੀ ਸੈਕਟਰ ਤੇ ਸਤਾਰਾਂ ਸੈਕਟਰ, ਬਿਆਲੀ ਸੈਕਟਰ, ਤਰਤਾਲੀ ਸੈਕਟਰ, ਇਹ ਗੜ੍ਹ ਬਣਿਆ ਹੋਇਆ ਟਰੈਵਲ ਏਜੰਟ ਠੱਗੀਆਂ ਦਾ। ਤਾਂ ਪੁਲਿਸ ਵਾਲੇ ਆ ਕੇ ਪੀੜਤਾਂ ਨੂੰ ਡਰਾਉਂਦੇ ਆ ਕਿ ਤੁਹਾਡੇ ਕੋਲ ਪਰਮਿਸ਼ਨ ਹੈ ਨਹੀਂ, ਇੱਕ ਸੌ ਚੁਤਾਲੀ ਲੱਗੀ ਹੋਈ ਹੈ, ਤੁਸੀਂ ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ, ਬਾਹਰ ਹੰਗਾਮਾ ਨਹੀਂ ਕਰ ਸਕਦੇ, ਤੁਹਾਡੇ ਤੇ ਪਰਚਾ ਦਰਜ ਕਰਾਂਗੇ, ਤੁਹਾਨੂੰ ਅੰਦਰ ਕਰਾਂਗੇ, ਜਾ ਕੇ ਸ਼ਿਕਾਇਤ ਦੇ ਦਿਓ। ਇਸ ਤਰੀਕੇ ਨਾਲ ਪੀੜਤਾਂ ਨੂੰ ਚੰਡੀਗੜ੍ਹ ਪੁਲਿਸ ਡਰਾ ਕੇ ਭਜਾਉਂਦੀ ਹੈ। ਉਹ ਵਿਚਾਰੇ ਪਬਲਿਕ ਵਿੰਡੋ ਤੇ ਜਿਹੜੀ ਹੈ ਚੰਡੀਗੜ੍ਹ ਪੁਲਿਸ ਦੇ ਉੱਥੇ ਐਪਲੀਕੇਸ਼ਨ ਦਿੰਦੇ ਆ, ਜਾ ਕੇ ਐਪਲੀਕੇਸ਼ਨ ਉਹਨਾਂ ਥਾਣੇਦਾਰਾਂ ਨੂੰ ਫਿਰ ਮਾਰਕ ਹੋ ਜਾਂਦੀ ਥਾਣੇ ਨੂੰ ਜਿਨ੍ਹਾਂ ਦੀ ਟਰੈਵਲ ਏਜੰਟਾਂ ਨਾਲ ਮੇਲ ਜੋਲ ਹੈਗਾ, ਹਿੱਸਾ ਪੱਤੀ ਸੈੱਟ ਹੈ।
ਤੁਹਾਡੇ ਕੋਲੇ ਕੋਈ ਸਬੂਤ ਹੈ ਇਸ ਗੱਲ ਦੇ?
ਬਿਲਕੁਲ ਜੀ, ਹੁਣੇ ਜੇ ਤੁਸੀਂ ਮੇਰੇ ਸੋਸ਼ਲ ਮੀਡੀਆ ਤੇ ਦੇਖੋ, ਮੈਂ ਅਕਸਰ ਮੀਡੀਆ 'ਚ ਬੋਲਦਾ ਰਿਹਾ, ਮੈਂ ਕਈ ਟਰੈਵਲ ਏਜੰਟਾਂ ਨੂੰ ਜੇਲ੍ਹ ਭੇਜ ਚੁੱਕਿਆ, ਚੰਡੀਗੜ੍ਹ ਵਾਲਿਆਂ ਨੂੰ ਸਾਡੀ ਸੰਸਥਾ ਭੇਜ ਚੁੱਕੀ ਹੈ, ਪੱਕੇ ਸਬੂਤ ਹੈ। ਔਰ ਮੈਂ ਆਪਣੇ ਬਕਾਇਦਾ ਸੰਸਥਾ ਵੱਲੋਂ ਇਲਜ਼ਾਮ ਲਗਾ ਰਿਹਾ, ਇਹ ਕੋਈ ਨਵਾਂ ਮਾਮਲਾ ਨਹੀਂ, ਅਸੀਂ ਪੰਜਾਹ ਐਪਲੀਕੇਸ਼ਨ ਤਾਂ ਘੱਟੋ ਘੱਟ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਖੁਦ ਐਸਐਸਪੀ ਦਫ਼ਤਰ ਭੇਜ ਭਵਾ ਚੁੱਕਿਆ ਤੇ ਇਹ ਪੂਰੇ ਸਬੂਤ ਹੀ ਹੈ। ਤੇ ਉਸ ਪੱਤਰਕਾਰ ਦੇ ਉੱਤੇ ਹਮਲਾ ਹੋਇਆ, ਉਹ ਵੀ ਤਾਂ ਇੱਕ ਸਬੂਤ ਹੈ, ਉਹਦੀ ਸ਼ਿਕਾਇਤ ਵੀ ਹੈਗੀ ਹੈ ਤੇ ਨਵਾਂ ਇਹ ਮਾਮਲਾ ਹੈਗਾ। ਇਸੇ ਕਰਕੇ ਅਸੀਂ ਅੱਜ ਚੰਡੀਗੜ੍ਹ ਪੁਲਿਸ ਤੇ ਆਰੋਪ ਲਾ ਕੇ ਪ੍ਰੋਟੈਸਟ ਵੀ ਕੀਤਾ ਤੇ ਮੈਮੋਰੰਡਮ ਵੀ ਦਿੱਤਾ ਔਰ ਇਹ ਵੀ ਅਸੀਂ ਲਿਖਿਆ ਮੈਮੋਰੰਡਮ 'ਚ ਕਿ ਐਸਐਸਪੀ ਚੰਡੀਗੜ੍ਹ ਪੱਤਰਕਾਰ ਦੇ ਫੋਨ ਵੀ ਨਹੀਂ ਚੁੱਕਦੇ, ਕੋਈ ਜਵਾਬ ਵੀ ਨਹੀਂ ਦਿੰਦੇ। ਇੱਕ ਪੱਤਰਕਾਰ ਤਿੰਨ ਦਿਨ ਤੋਂ ਲਗਾਤਾਰ ਮੈਡਮ ਦੇ ਤਾਲਮੇਲ 'ਚ ਹੈ, ਪੁਰਾਣੇ ਉਹ ਜਾਣਦੇ ਵੀ ਐਸਐਸਪੀ ਜਦੋਂ ਇਹ ਪੰਜਾਬ 'ਚ ਹੁੰਦੇ ਸੀਗੇ, ਤੇ ਨਹੀਂ ਚੱਕਦੇ ਉਹ। ਤੇ ਇਹ ਇਸ ਤਰ੍ਹਾਂ ਦਾ ਗੰਭੀਰ ਮੁੱਦਾ ਹੈਗਾ। ਮਤਲਬ ਜੇ ਆਪਾਂ ਦੇਖੀਏ ਵੀ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਖਾਣ ਦੇ ਹੋਰ, ਚੰਡੀਗੜ੍ਹ ਪੁਲਿਸ ਦਾ ਅਕਸ ਬਹੁਤ ਵਧੀਆ ਹੈਗਾ ਵੱਡਾ।
ਨਹੀਂ, ਇਹਦਾ ਇਹਦਾ ਮਤਲਬ ਇਹ ਵੀ ਨਹੀਂ ਹੋ ਸਕਦਾ ਕਿ ਜੇ ਫੋਨ ਨਹੀਂ ਚੱਕਦੇ ਤਾਂ ਉਹ ਮਤਲਬ ਕਰਪਟ ਨੇ ਜਾਂ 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 ਉਹ ਗਲਤ ਕਾਰਵਾਈ ਕਰਦੇ ਨੇ, ਇਹਦਾ ਮਤਲਬ ਤਾਂ ਇਹ ਨਹੀਂ ਹੋ ਸਕਦਾ।
ਜੀ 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 ਨਹੀਂ, ਇਹ ਤਾਂ ਇਹ ਤਾਂ ਇੱਕ ਮੈਂ ਇੱਕ ਇਹ ਤਾਂ ਇੱਕ ਸਾਰੇ ਉਦਾਹਰਨ ਦਿੱਤੀ ਹੈ ਮੈਂ, ਜਿੰਨੀਆਂ ਮੈਂ ਹੁਣ ਗੱਲ ਕਰਦਾ, ਜੇ ਚੰਡੀਗੜ੍ਹ ਪੁਲਿਸ ਦੀ ਐਸਐਸਪੀ ਸਾਹਿਬ ਜਿੰਨੀਆਂ ਇੱਕ ਸਾਲ 'ਚ ਕੰਪਲੇਂਟਾਂ ਆਈਆਂ ਸੈਕਟਰ ਨੌਂ ਥਾਂ ਦਿੱਤੀਆਂ ਇਹਨਾਂ ਨੇ ਐਸਐਸਪੀ ਨੂੰ ਟਰੈਵਲ ਏਜੰਟਾਂ ਖਿਲਾਫ, ਉਹਨਾਂ ਕੰਪਲੇਂਟਾਂ ਨੂੰ ਖੋਲ ਕੇ ਦੇਖੇ ਵੀ ਉਹਨਾਂ ਤੋਂ ਬਣਿਆ ਕੀ, ਕਿ ਉਹਨਾਂ ਦੀ ਸੈਟਿੰਗ ਹੋ ਗਈ? ਉਹਨਾਂ ਦੇ ਗਾਹਕਾਂ ਨੂੰ ਠੱਗੀ ਦੇ ਸ਼ਿਕਾਰਾਂ ਨੂੰ ਪੁੱਛ ਲੈਣ, ਉਹ ਦੱਸਣਗੇ ਜੀ ਕਿਹੜਾ ਪੁਲਿਸ ਅਫਸਰ ਮੇਰੇ ਤੋਂ ਕਿੰਨੇ ਪੈਸੇ ਖਾ ਗਿਆ, ਟਰੈਵਲ ਏਜੰਟ ਨੇ ਦਿੱਤਾ ਨਹੀਂ। ਇੱਥੇ ਛਾਤੀ ਠੋਕ ਕੇ ਟਰੈਵਲ ਏਜੰਟ ਕਹਿੰਦੇ ਆ ਕਿ ਸਾਡੀ ਪੂਰੀ ਸੈਟਿੰਗ ਹੈ, ਜੋ ਜਾਣਾ ਜਾਓ। ਉਹ ਤਾਂ ਇਹ ਕਹਿੰਦੇ ਥਾਣੇ ਜਾਓ। ਜੇ ਪੰਜਾਬ ਦੇ ਵਿੱਚ ਨਾ ਹੁਣ ਡਰਦੇ ਆ ਵੀ ਨਹੀਂ ਨਹੀਂ ਪੁਲਿਸ ਕੋਲ ਕੇਸ ਨਾ ਜਾਵੇ, ਪਰਚਾ ਦਰਜ ਹੋ ਜਾਏਗਾ। ਇੱਥੇ ਠੱਗ ਟਰੈਵਲ ਏਜੰਟ ਕਹਿੰਦੇ ਇੱਥੇ ਰੌਲਾ ਨਹੀਂ ਪਾਉਣਾ, ਬਾਉਂਸਰ ਰੱਖੇ ਹੋਏ, ਜਾ ਕੇ ਪੁਲਿਸ ਨੂੰ ਕੰਪਲੇਂਟ ਦੇ ਦੇ। ਉਹ ਛਾਤੀ ਠੋਕ ਕੇ ਕਹਿੰਦੇ। ਇਹ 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 ਦੋਸ਼ ਵੀ ਹੈ, ਇਹ ਸਬੂਤ ਵੀ ਹੈ ਤੇ ਮੇਰਾ ਇਲਜ਼ਾਮ ਵੀ ਹੈ। ਜੇ ਮੈਂ ਗਲਤ ਤਾਂ ਪੁਲਿਸ ਮੇਰੇ ਤੇ ਕਾਰਵਾਈ ਕਰੇ, ਮੇਰੇ ਤੋਂ ਸਬੂਤ ਮੰਗੇ।
ਅੱਛਾ, ਅੱਜ ਪ੍ਰੋਟੈਸਟ ਵੀ ਕੀਤਾ ਗਿਆ, ਤੁਸੀਂ ਮੰਗ ਪੱਤਰ ਵੀ ਦੇ ਕੇ ਆਏ ਹੋ। ਕੀ ਇਸ ਮਾਮਲੇ ਦੇ ਅੰਦਰ ਪੁਲਿਸ ਨੇ ਮੰਨਿਆ ਕਿ ਉਹ ਮਾਮਲਾ ਦਰਜ ਕਰਨਗੇ ਉਹਨਾਂ ਨੌਜਵਾਨਾਂ ਦੇ ਜਿਹੜੇ ਹਮਲਾਵਰ ਸੀਗੇ, ਜਿਨ੍ਹਾਂ ਦੇ ਸੱਟਾਂ ਵੀ ਗੰਭੀਰ ਲੱਗੀਆਂ?
ਵੈਸੇ ਇੱਕ ਸੌ ਚੁਤਾਲੀ ਲੱਗੀ ਹੋਈ ਸੀ ਕੱਲ, ਪੁਲਿਸ ਦੇ ਕਈ ਬੰਦਿਆਂ ਦਾ ਫੋਨ ਵੀ ਆਇਆ ਕਿ ਚੁਤਾਲੀ ਹੈ। ਅਸੀਂ ਫਿਰ ਵੀ ਇਕੱਠੇ ਹੋਏ, ਦੋ ਜਾਂ ਤਿੰਨ ਵਾਰੀ ਅਲੱਗ-ਅਲੱਗ ਅਫਸਰ ਜਿਹੜੇ ਸਾਡੇ ਕੋਲ ਮੈਮੋਰੰਡਮ ਲੈਣ ਆਏ, ਪਰ ਸਾਡੀ ਜਿੱਦ ਸੀ ਵੀ ਕੋਈ ਕਲਾਸ ਵਨ ਗਜ਼ਟਡ ਅਫਸਰ ਆ ਕੇ ਪੁਲਿਸ ਦਾ ਉਹ ਉਹ ਸਾਡੇ ਕੋਲੋਂ ਮੈਮੋਰੰਡਮ ਲਏ ਸੀ, ਆਮ ਕਿਸੇ ਐਸਐਚਓ ਨੂੰ ਕਿਸੇ ਹੋਰ ਨੂੰ ਮੈਮੋਰੰਡਮ ਨਹੀਂ ਦੇਣਾ। ਅਖੀਰ ਨੂੰ ਤੀਜੀ ਜਾਂ ਚੌਥੀ ਵਾਰੀ ਫਿਰ ਮੈਡਮ ਹੈ ਇੱਕ, ਉਹ ਡੀਐਸਪੀ ਹੈ ਜਾਂ ਐਸਪੀ ਹੈ, ਉਹ ਆਏ ਆ, ਸਾਡੇ ਕੋਲ ਮੈਮੋਰੰਡਮ ਲੈ ਕੇ ਗਏ ਆ। ਉਹਨਾਂ ਨਾਲ ਬਕਾਇਦਾ ਗੱਲਬਾਤ ਹੋਈ ਹੈ, ਕੈਮਰੇ ਸਾਹਮਣੇ ਉਹਦੀ ਰਿਕਾਰਡਿੰਗ ਹੋਈ ਹੈ, ਉਹਨੇ ਸਾਰੀ ਗੱਲਾਂ ਮੰਨੀਆਂ ਤੇ ਅਸੀਂ ਕਹਿੰਦੇ ਕਾਰਵਾਈ ਕਰਾਂਗੇ। ਤੇ ਨਾਲ ਅਸੀਂ ਇਹ ਵੀ ਕਿਹਾ ਵੀ ਜੇ ਹੁਣ ਵੀ ਤੁਸੀਂ ਕਾਰਵਾਈ ਨਹੀਂ ਕੀਤੀ ਤਾਂ ਅਸੀਂ ਪਬਲਿਕ ਵੱਡੇ ਪੱਧਰ ਤੇ ਇਕੱਠੇ ਹੋ ਕੇ ਚੰਡੀਗੜ੍ਹ ਪ੍ਰਸ਼ਾਸਨ ਦੇ ਖਿਲਾਫ, ਪੁਲਿਸ ਖਿਲਾਫ ਪ੍ਰੋਟੈਸਟ ਕਰਾਂਗੇ।
ਕੀ ਉਹ ਬੰਦੇ ਆਇਡੈਂਟੀਫਾਈ ਹੋਏ ਨੇ ਜਿਨ੍ਹਾਂ ਨੇ ਹਮਲਾ ਕੀਤਾ ਸੀ? ਪੁਲਿਸ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਆਇਡੈਂਟੀ ਹਾਂ ਬਿਲਕੁਲ ਬਿਲਕੁਲ ਆਇਡੈਂਟੀਫਾਈ ਕਰਨਾ ਪੁਲਿਸ ਦਾ ਕੰਮ ਹੈ। ਪੁਲਿਸ ਨੇ ਆਇਡੈਂਟੀਫਾਈ ਕੀਤੇ ਹੈ, ਪੁਲਿਸ ਨੇ ਆਪਣੇ ਬੀਟ ਬਾਕਸ ਬਿਠਾਏ ਹੈ, ਉਹਨਾਂ ਦੀ ਗੱਡੀਆਂ ਦੇ ਨੰਬਰ ਉਹਨਾਂ ਕੋਲ ਹੈਗੇ ਆ ਔਰ ਬਕਾਇਦਾ ਪੱਤਰਕਾਰਾਂ ਦਾ ਇਹ ਵੀ ਕਹਿਣਾ ਸੀ ਕਿ ਉਹਨਾਂ ਦੇ ਕੋਲ ਕਿਹੜੇ ਕਿਹੜੇ ਹਥਿਆਰ ਸੀ, ਅਸੀਂ ਦਿਖਾਏ ਵੀ ਹੈ, ਮੌਕੇ ਤੇ ਹਾਜ਼ਰ ਵੀ ਸੀ, ਉਹ ਸਾਰੇ ਆਇਡੈਂਟੀਫਾਈ ਹੈ। ਪੁਲਿਸ ਜਾਣਬੁੱਝ ਕੇ ਬਚਾ ਰਹੀ ਹੈ, ਮਾਮਲਾ ਦਰਜ ਨਹੀਂ ਹੋਇਆ।
ਪਰ ਮਾਮਲਾ ਨਹੀਂ ਦਰਜ ਹੋਇਆ।
ਮਾਮਲਾ ਦੇਖਣ ਨੂੰ ਭਾਵੇਂ ਪਬਲਿਕ ਨੂੰ ਛੋਟਾ ਲੱਗੇ, ਪਰ ਸਾਡੇ ਲਈ ਵੱਡਾ ਮਾਮਲਾ ਵੀ ਪੱਤਰਕਾਰਾਂ ਦੇ ਹਮਲੇ, ਪੱਤਰਕਾਰਾਂ ਦੇ ਵਿਦਿਆਰਥੀ ਤੇ ਹਮਲੇ। ਬੰਦਾ ਫਿਰੋਜ਼ਪੁਰ ਪਾਕਿਸਤਾਨ ਦੇ ਬਾਰਡਰ ਤੋਂ ਇੱਥੇ ਪੱਤਰਕਾਰੀ ਸਿੱਖਣ ਵਾਸਤੇ ਆ ਰਿਹਾ ਚੰਡੀਗੜ੍ਹ, ਆਪਣੇ ਗਰੀਬ ਘਰ ਦਾ ਮਾਂ-ਬਾਪ ਨੂੰ ਕੀ ਦੱਸ ਕੇ ਆ ਰਿਹਾ ਕਿ ਮੈਂ ਪੱਤਰਕਾਰੀ ਸਿੱਖਣ ਚੱਲਿਆ, ਤੇ ਉਹਦੇ ਨਾਲ ਇਹ ਕੁਝ ਵਾਪਰ ਜੇ ਚੰਡੀਗੜ੍ਹ 'ਚ, ਉਹ ਪੱਤਰਕਾਰ ਕਿਉਂ ਬਣੇਗਾ? ਕਿਉਂ ਬਣੇਗਾ ਉਹ ਪੱਤਰਕਾਰ ਲੋਕਾਂ ਦੇ ਮੁੱਦੇ ਚੁੱਕਣ ਵਾਸਤੇ? ਜਾਂ ਤਾਂ ਉਹ ਵੀ ਫਿਰ ਡਰ ਕੇ ਕੰਮ ਕਰੇਗਾ, ਜਾਂ ਫਿਰ ਸੈਟਿੰਗ ਕਰਕੇ ਕੰਮ ਕਰੇਗਾ, ਜਾਂ ਪੱਤਰਕਾਰ ਹੀ ਨਹੀਂ ਬਣੇਗਾ। ਇਸ ਕਰਕੇ ਸਾਡੇ ਲਈ ਗੰਭੀਰ ਮਾਮਲਾ ਹੈ।
ਇਸ ਤੋਂ ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਦੇਖੋ, ਸਾਨੂੰ ਉਮੀਦ ਹੈ ਤੁਹਾਡੇ ਚੈਨਲ ਰਾਹੀਂ ਅਸੀਂ ਦੱਸਤਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਪੁਲਿਸ ਨੂੰ, ਉਮੀਦ ਹੈ ਕਾਰਵਾਈ ਕਰੇਗੀ। ਜੇ ਨਹੀਂ ਕਾਰਵਾਈ ਕਰੇਗੀ ਤਾਂ ਕਾਨੂੰਨੀ ਰਾਹ ਵੀ ਸਾਡੇ ਕੋਲ ਹੈਗਾ ਕੋਰਟ ਕਚਹਿਰੀ ਦਾ, ਪਰ ਇਸ ਵੱਡੇ ਪੱਧਰ ਤੇ ਅਸੀਂ ਸਮਾਜਿਕ ਜਥੇਬੰਦੀਆਂ ਨਾਲ ਲੈ ਕੇ ਪ੍ਰੋਟੈਸਟ ਚੰਡੀਗੜ੍ਹ ਪੁਲਿਸ ਖਿਲਾਫ ਕਰਾਂਗੇ।
ਠੀਕ ਹੈ, ਤਾਂ ਸਿੱਧੇ ਤੌਰ ਤੇ ਇਲਜ਼ਾਮ ਚੰਡੀਗੜ੍ਹ ਦੀ ਪੁਲਿਸ ਤੇ ਹੈ ਕਿ ਮਾਮਲੇ ਉਹ ਕਹਿੰਦੇ ਕਿ ਦੋ ਵਾਪਰੇ ਆ, ਉਹਨਾਂ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਸਬੂਤ ਵੀ ਦਿੱਤੇ ਗਏ ਨੇ, ਪਰ ਉਹ ਕਹਿੰਦੇ ਕਿ ਮਾਮਲੇ ਦਰਜ ਨਹੀਂ ਹੁੰਦੇ ਜਿਹੜੇ ਲੋਕ ਇਸ ਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ। ਪ੍ਰੋਟੈਸਟ ਹੋਇਆ, ਪ੍ਰੋਟੈਸਟ ਦੇ ਵਿੱਚ ਮੰਗ ਪੱਤਰ ਦਿੱਤਾ ਗਿਆ। ਉਹ ਕਹਿੰਦੇ ਨੇ ਕਿ ਜੇਕਰ ਇਸ ਤੇ ਹੁਣ ਬਣਦੀ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਇਸ ਤੋਂ ਵੀ ਵੱਡਾ ਪ੍ਰੋਟੈਸਟ ਕੀਤਾ ਜਾ ਸਕਦਾ। ਆਪਣੇ ਸਹਿਯੋਗੀ ਗੁਰਦੇਵ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Chandigarh.